ਭਾਰਤੀ ਵਿਆਹ ਹਮੇਸ਼ਾ ਸ਼ਾਨਦਾਰ ਤਰੀਕੇ ਨਾਲ ਹੀ ਹੁੰਦੇ ਹਨ ਤੇ ਇਸ ਕਾਰਨ ਭਾਰਤੀ ਵਿਆਹ ਉਦਯੋਗ ਦੇਸ਼ ਦਾ ਦੂਜਾ ਸਭ ਤੋਂ ਵੱਡਾ ਸੈਕਟਰ ਬਣ ਗਿਆ ਹੈ। ਭਾਰਤੀਆਂ ਲਈ ਵਿਆਹ ਬਹੁਤ ਹੀ ਪਵਿੱਤਰ ਹੈ ਤੇ ਇਸ ਲਈ ਰਵਾਇਤੀ ਤੌਰ 'ਤੇ ਰਿਸ਼ਤੇਦਾਰਾਂ ਅਤੇ ਦੋਸਤਾਂ ਨੂੰ ਬੁਲਾਇਆ ਜਾਂਦਾ ਸੀ ਅਤੇ ਇੱਕ ਵਧੀਆ ਵਿਆਹ ਕਰਵਾਇਆ ਜਾਂਦਾ ਸੀ। ਵਿਆਹ ਦੀਆਂ ਰਸਮਾਂ ਬਹੁਤ ਹੀ ਧੂਮ-ਧਾਮ ਨਾਲ ਕੀਤੀਆਂ ਜਾਂਦੀਆਂ ਸਨ। ਨਤੀਜੇ ਵਜੋਂ ਜਿਹੜਾ ਵਿਆਹ ਉਹ ਮਹਿੰਗਾ ਹੋ ਗਿਆ ਅਤੇ ਇੱਕ ਰਿਪੋਰਟ ਦੇ ਮੁਤਾਬਿਕ ਵਿਆਹਾਂ ਦੇ ਸੀਜ਼ਨ ਦੌਰਾਨ ਵਿਆਹ ਨਾਲ ਸੰਬੰਧਿਤ ਖਰੀਦਦਾਰੀ ਅਤੇ ਸੇਵਾਵਾਂ ਰਾਹੀਂ ਕਰੀਬ 10 ਲੱਖ ਕਰੋੜ ਰੁਪਏ ਦਾ ਜਿਹੜਾ ਉਹ ਕਾਰੋਬਾਰ ਹੁੰਦਾ ਹੈ। ਭਾਰਤ ਦੇ ਵਿੱਚ ਵਿਆਹਾਂ ਦਾ ਖਰਚ ਭੋਜਨ ਅਤੇ ਕਰਿਆਨੇ ਦੀ ਖਰੀਦਦਾਰੀ ਤੋਂ ਬਾਅਦ ਦੂਜੇ ਨੰਬਰ 'ਤੇ ਆਉਂਦਾ ਹੈ ਤੇ ਇਹ ਵੀ ਕਿਹਾ ਜਾ ਸਕਦਾ ਹੈ ਕਿ ਔਸਤਨ ਭਾਰਤੀ ਵਿਆਹਾਂ ਦਾ 'ਤੇ ਜਿੰਨਾ ਖਰਚ ਕਰਦਾ ਹੈ, ਉਸ ਤੋਂ ਦੁੱਗਣਾ ਖਰਚ ਜਿਹੜਾ ਉਹ ਪੜ੍ਹਾਈ 'ਤੇ ਕਰਦਾ। ਅਤੇ ਭਾਰਤ ਵਿੱਚ ਹਰ ਸਾਲ 80 ਲੱਖ ਤੋਂ 1 ਕਰੋੜ ਦੇ ਜਿਹੜੇ ਆ ਉਹ ਵਿਆਹ ਹੁੰਦੇ ਨੇ ਅਤੇ ਭਾਰਤ ਦੇ ਵਿੱਚ ਸਾਲਾਨਾ 8 ਮਿਲੀਅਨ ਤੋਂ 10 ਮਿਲੀਅਨ ਵਿਆਹ ਹੁੰਦੇ ਹਨ, ਜਦੋਂ ਕਿ ਚੀਨ ਦੇ ਵਿੱਚ 7 ਤੋਂ 8 ਮਿਲੀਅਨ ਅਤੇ ਅਮੈਰੀਕਾ ਵਿੱਚ 2 ਤੋਂ 25 ਮਿਲੀਅਨ, 2 ਤੋਂ 25 ਲੱਖ ਵਿਆਹ ਹੁੰਦੇ ਨੇ। ਤੇ ਬ੍ਰੋਕਰੇਜ ਫਰਮ ਜੈਫਰੀਜ਼ ਦੀ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਭਾਰਤੀ ਵਿਆਹ ਉਦਯੋਗ ਅਮਰੀਕੀ ਉਦਯੋਗ ਦਾ ਤੋਂ ਜਿਹੜਾ ਦੁੱਗਣਾ, ਲਗਭਗ ਦੁੱਗਣਾ ਹੈ, ਹਾਲਾਂਕਿ ਇਹ ਚੀਨ ਦੇ ਸਭ ਤੋਂ ਛੋਟਾ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਵਿਆਹ ਭਾਰਤ ਵਿੱਚ ਦੂਜੀ ਸਭ ਤੋਂ ਵੱਡੀ ਖਪਤ ਸ਼੍ਰੇਣੀ ਹੈ ਤੇ ਜੇਕਰ ਇਸ ਨੂੰ ਪ੍ਰਚੂਨ ਸ਼੍ਰੇਣੀ ਮੰਨਿਆ ਜਾਂਦਾ ਤਾਂ ਵਿਆਹ ਭੋਜਨ ਅਤੇ ਕਰਿਆਨੇ ਤੋਂ ਬਾਅਦ ਦੂਜੇ ਨੰਬਰ 'ਤੇ ਹੋਣਗੇ।